ਇਸ ਵਕਤ ਅਸੀਂ ਹੁਸ਼ਿਆਰਪੁਰ ਤੋਂ ਮੇਟੀਆਣਾ ਅ, ਨੂੰ ਜਾਂਦੀ ਨਹਿਰ ਤੇ ਮੌਜੂਦ ਹਾਂ ਤੇ ਪਿੰਡ ਅਲਾਵਲਪੁਰ ਦੇ ਲਾਗੇ ਇਸ ਵਕਤ ਅਸੀਂ ਖੜੇ ਹਾਂ ਤੇ ਜਿ- ਇਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਇਸ ਤੋਂ ਪਹਿਲਾਂ ਤੁਹਾਨੂੰ ਪਿੰਡ ਅਲਾਵਲਪੁਰ ਦੇ ਵੀ ਅਸੀਂ ਹਾਲਾਤ ਦਿਖਾਏ ਨੇ ਤੇ ਹੁਣ ਹਾਲਾਤ ਤੁਹਾਨੂੰ ਦਿਖਾਏ ਨੇ ਕਿ ਉਹਨਾਂ ਪਿੰਡਾਂ ਅ, ਪਿੰਡਾਂ ਦੇ ਵਿੱਚ ਜਿਹੜਾ ਪਾਣੀ ਅੰਦਰ ਦਾਖਲ ਹੋ ਚੁੱਕਿਆ ਹੈ, ਖੇਤਾਂ ਦੇ ਵਿੱਚ ਜਿਹੜਾ ਭਾਰੀ ਮਾਤਰਾ ਦੇ ਵਿੱਚ ਪਾਣੀ ਖੜਿਆ ਤਾਂ ਉਹ ਇਸ ਸਾਈਫਨ ਦੀ ਮਦਦ ਦੇ ਨਾਲ ਉਸ ਪਾਣੀ ਨੂੰ ਪਾਣੀ ਹੈ ਜਿਹੜਾ ਉਹ ਅੱਗੇ ਵੱਲ ਨੂੰ ਵੱਧ ਰਿਹਾ ਹੈ ਤੇ ਅੱਗੇ ਪਿੰਡਾਂ ਦੇ ਵਿੱਚ ਜਾ ਰਿਹਾ ਤੇ ਅੱਗੇ ਦੱਸਿਆ ਜਾ ਰਿਹਾ ਕਿ ਅੱਗੇ ਜਾ ਕੇ ਨਵਾਂ ਸ਼ਹਿਰ ਦੇ ਨਾਲ ਇਹ ਪਾਣੀ ਜਿਹੜਾ ਉਹ ਟੱਚ ਹੁੰਦਾ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਪਾਣੀ ਕਿੰਨੀ ਤੇਜ਼ ਗਤੀ ਦੇ ਨਾਲ ਇਹ ਚੱਲ ਰਿਹਾ ਹੈ। ਥੋੜਾ ਤਸਵੀਰਾਂ ਕੈਮਰਾ ਪਰਸਨ ਨੂੰ ਕਹਾਂਗੇ ਕਿ ਅੱਗੇ ਨਜ਼ਦੀਕ ਆ ਕੇ ਦਿਖਾ ਦੇਣ, ਜ਼ੂਮ ਕਰਕੇ ਮਾਫੀ ਚਾਹੁੰਦਾ, ਦਿਖਾ ਦੇਣ ਤੇ ਕਿੰਨੀ ਤੇਜ਼ ਗਤੀ ਦੇ ਨਾਲ ਇਹ ਪਾਣੀ ਹੈ ਚੱਲ ਰਿਹਾ। ਤੇ ਦੂਜੇ ਪਾਸੇ ਪਿੰਡ ਵਾਸੀਆਂ ਵੱਲੋਂ ਵੀ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਸਾਈਫਨ ਘੱਟ ਹੋਣ ਕਾਰਨ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਨੇ ਕਿ ਜੇਕਰ ਇਹ ਸਾਈਫਨ ਵੱਧ ਹੋਣਗੇ, ਦੋ ਤੋਂ ਚਾਰ ਸਾਈਫਨ ਹੋਣਗੇ ਤਾਂ ਹੋ ਸਕਦਾ ਕਿ ਹਾਲਾਤ ਜਿਹੜੇ ਉਹ ਕਾਫੀ ਇਹ ਸੁਖਾਲੇ ਹੋ ਜਾਣ। ਭਾਜੀ, ਇਹ ਪਹਿਲਾਂ ਵੀ ਤੁਹਾਡੇ ਨਾਲ ਪਿੰਡ ਲਾਵਲਪੁਰ ਨੂੰ ਲੈ ਕੇ ਗੱਲਬਾਤ ਕੀਤੀ ਹੈ, ਤੁਹਾਡੇ ਪਿੰਡ ਦਾ ਪਾਣੀ ਬਾਹਰ ਨਿਕਲ ਰਿਹਾ ਕਾਫੀ ਤੇਜ਼ ਸਪੀਡ ਦੇ ਨਾਲ, ਆਵਾਜ਼ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ। ਸਾਈਫਨ ਤੁਸੀਂ ਕਹਿੰਦੇ ਹੋ ਕਿ ਸਾਈਫਨ ਜੇਕਰ ਦੋ ਤੋਂ ਚਾਰ ਸਾਈਫਨ ਹੋਣ, ਜਿੰਨੀ ਜ਼ਿਆ- ਜ਼ਿਆਦਾ ਹੋਣਗੇ ਉਨੀ ਜ਼ਿਆਦਾ ਜਿਹੜੀ ਦਿੱਕਤ ਨਹੀਂ ਆਵੇਗੀ ਜੀ ਫਿਰ?
ਭਾਜੀ, ਅਸੀਂ ਪ੍ਰਸ਼ਾਸਨ ਤੋਂ ਇਹ ਵੀ ਮੰਗ ਕਰਦੇ ਹਾਂ ਕਿ ਜਿਹੜਾ ਜੋ ਵੀ ਆਪਣੇ ਬਾਕੀ ਤੁਹਾਨੂੰ ਪ੍ਰੋਬਲਮ ਪਹਿਲਾਂ ਦੱਸ ਚੁੱਕੇ ਹਾਂ ਆਪਾਂ, ਇਹ ਹੈ ਕਿ ਜੋ ਸਾਈਫਨਾਂ ਨਾ ਭਾਜੀ ਦਾ ਕੋਟ ਤੋਂ ਉਰੇ ਆ ਕੇ ਮੇਰੇ ਹਿਸਾਬ ਨਾਲ ਆਪਣੀ ਸਾਈਫਨ ਸਾਨੂੰ ਇਹੀ ਲੱਗਦੀ ਹੈ ਇੱਕ ਸੱਤ ਕਿਲੋਮੀਟਰ ਤੋਂ ਉਰੇ ਜੋ ਅ, ਮਾਲਪੁਰ ਫਗਵਾੜਾ ਰੋਡ ਹੈ ਨਾ, ਉਸ ਤੋਂ ਇਲਾਵਾ ਇੱਕੋ ਮੇਨ ਸਾਈਫਨ ਇਹੀ ਪੈਂਦੀ ਆ। ਪਿਛਲਾ ਜੋ ਮਾਲਪੁਰ ਦੇ ਏਰੀਆ ਸਾਰੇ ਪਿੰਡਾਂ ਸਾਰਾ ਉਹਨਾਂ ਦੀ ਜਿਹੜਾ ਪਾਣੀ ਅ, ਮਤਲਬ ਨੀਵਾਂ ਜਗ੍ਹਾ ਹੋਣ ਕਰਕੇ ਇੱਧਰ ਹੀ ਆ ਰਿਹਾ। ਅਸੀਂ ਸ- ਅ, ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਸਾਈਫਨ ਆ ਥੋੜ੍ਹੀ ਥੋੜ੍ਹੀ ਜਗ੍ਹਾ ਤੇ, ਮਤਲਬ ਜ਼ਿਆਦਾ ਨਹੀਂ ਤਾਂ ਚਲੋ ਦੋ ਦੋ ਚਾਰ ਚਾਰ ਕਿਲੋਮੀਟਰ ਦੇ ਉੱਤੇ ਸਾਈਫਨ ਬਣਾਏ ਜਾਣ ਤਾਂ ਕਿ ਜੋ ਪਾਣੀ ਦੀ ਨਿਕਾਸੀ ਸੌਖੀ ਹੋ ਸਕੇ।
ਅੱਛਾ ਬਾਈ ਜੀ, ਆਪਾਂ ਪਾਣੀ ਦੀ ਗੱਲ ਕਰ ਲਈ, ਅੱਗੇ ਪੰਜੋੜਾ ਲੱਗਦਾ, ਹੋਰ ਵੀ ਆਪਣੇ ਹੁਸ਼ਿਆਰਪੁਰ ਦੇ ਪਿੰਡ ਕਿਹੜੇ ਕਿਹੜੇ ਪਿੰਡ ਲੱਗਦੇ ਨੇ ਤੇ ਉਹਨਾਂ ਨੂੰ ਤਾਂ ਨਹੀਂ ਕੋਈ ਨੁਕਸਾਨ ਹੋ ਰਿਹਾ ਜੀ ਫਿਰ?
ਹਾਂਜੀ, ਆਪਣੇ ਭਾਜੀ ਇਧਰੋਂ ਭਾਜੀ ਆਪਣੇ ਇਸ ਸਾਈਫਨ ਤੋਂ ਆਪਣੇ ਪੰਜੋੜਾ, ਮਖਸੂਸਪੁਰ, ਆਪਣੇ ਪੰਡੋਰੀ ਗੰਗਾ ਸਿੰਘ ਹੋ ਗਿਆ ਜੀ, ਅੱਗੇ ਚੇਤਾ ਆਪਣੇ ਜ- ਜ਼ਿਲ੍ਹਾ ਸ਼ਹੀਦ ਭ- ਭਗਤ ਸਿੰਘ ਨਗਰ ਦਾ ਮਤਲਬ ਆਪਣਾ ਅ, ਪਿੰਡ ਪੈਂਦਾ ਜੀ ਚੇਤਾ ਕੰਗਰੋੜ, ਉਹ ਬੇਈ ਪੈਂਦੀ ਆ, ਬੇਈ ਦੇ ਵਿੱਚ ਜਾ ਕੇ ਪਾਣੀ ਡਿੱਗਦਾ ਤੇ ਫਗਵਾੜਾ ਸਾਈਡ ਨਿਕਲ ਜਾਂਦਾ ਭਾਜੀ ਅੱਗੇ।
ਪੰਡੋਰੀ ਗੰਗਾ ਤੋਂ
ਇਹ ਹੁਣ ਜਿਹੜੀ ਇਹ ਬਾ- ਪਾਣੀ ਵਹਿ ਰਿਹਾ ਕਿਸੇ ਦੀ ਪੈਲੀ ਦੇ ਵਿੱਚ ਪੈ ਰਿਹਾ ਜੀ ਇਹ ਪਾਣੀ ਫਿਰ?
ਇਹ ਇਹ ਹਾਂਜੀ ਪੈਲੀ ਦੇ ਵਿੱਚ ਪੈ ਰਿਹਾ ਜੀ ਇਹ ਪਾਣੀ।
ਤੇ ਮਤਲਬ ਕਿ ਫਸਲਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਜੀ।
ਕਾਫੀ ਨੁਕਸਾਨ ਇਧਰੋਂ ਕਾਫੀ ਫਸਲਾਂ ਭਾਜੀ ਨੁਕਸਾਨ ਹੋ ਰਿਹਾ, ਪਿਛਲੇ ਪਿੰਡਾਂ ਦੇ ਵਿੱਚ ਵੀ ਕਾਫੀ ਪਾਣੀ ਦੀਆਂ ਫਸਲਾਂ ਡੁੱਬੀਆਂ ਹੋਈਆਂ ਚ- ਉਹ ਡੁੱਬ ਚੁੱਕੀਆਂ ਜੀ।
ਜਿਹੜਾ ਤੁਸੀਂ ਆਪਣਾ ਦੱਸਿਆ ਕਿ ਇਹ ਅਹ, ਪੰਜੋੜਾ ਦੱਸਿਆ, ਮਖਸੂਸਪੁਰ ਦੱਸਿਆ, ਪੰਡੋਰੀ ਗੰਗਾ ਸਿੰਘ ਦੱਸਿਆ, ਉਹ ਸੇਫ ਹੈ, ਉਹਨਾਂ ਉਹਨਾਂ ਨੂੰ ਤਾਂ ਨਹੀਂ ਮਾਰ ਪੈਂਦੀ ਇਸ ਪਾਣੀ ਦੀ?
ਇਧਰੋਂ ਭਾਜੀ ਪੰਡੋਰੀ ਪੰਡੋਰੀ ਜਿਹੜਾ ਪਿੰਡ ਹੈ ਉਹਨਾਂ ਨੂੰ ਕਾਫੀ ਮਾਰ ਪੈਂਦੀ ਆ, ਮਖਸੂਸਪੁਰ ਨੂੰ ਵੀ ਥੋੜੀ ਪੈਂਦੀ ਆ, ਪੰਜੋੜਾ ਨੂੰ ਵੀ ਮਾਰ ਪੈਂਦੀ ਆ। ਤੇ ਇਹ ਹੈ ਕਿ ਜੇ ਜੇ ਸਾਈਫਨ ਥੋੜੀ ਥੋੜੀ ਜਗ੍ਹਾ ਤੇ ਬਣਾਏ ਜਾਣ ਤਾਂ ਜਿਹੜਾ ਪਾਣੀ ਵੰਡ ਕੇ ਜਾਣੀ ਕਿ ਚੱਲੇ ਤਾਂ ਉਹਦੇ ਨਾਲ ਜ਼ਿਆਦਾ ਮਾਰ ਨਹੀਂ ਪਊਗੀ ਭਾਜੀ।
ਮਤਲਬ ਕਿ ਜੇ ਅੰਕਲ ਜੀ ਸਾਈਫਨ ਇਸ ਤਰ੍ਹਾਂ ਦੇ ਜ਼ਿਆਦਾ ਨਿਰਮਾਣ ਕਰ ਦਿੱਤੇ ਜਾਣ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਦਿੱਕਤ ਨਹੀਂ ਆਊਗੀ ਜੀ?
ਨਹੀਂ ਆਏਗੀ ਫਿਰ ਤਾਂ, ਬਿਲਕੁਲ ਨਹੀਂ ਆਏਗੀ, ਫਿਰ ਤਾਂ ਪਾਣੀ ਵੰਡਮਾ ਹੋ ਜਾਏਗਾ।
ਮਤਲਬ ਕਿ ਕੋਈ ਯੋਜਨਾ ਸਰਕਾਰ ਜਾਂ ਪ੍ਰਸ਼ਾਸਨ ਤਿਆਰ ਕਰੇ, ਯੋਜਨਾਬੱਧ ਢੰਗ ਦੇ ਨਾਲ ਕੰਮ ਕਰੇ ਤਾਂ ਜੇਕਰ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਤਾਂ ਮਾਰ ਫਿਰ ਘੱਟ ਪਏਗੀ ਜੀ।
ਇਹ ਕਰ ਦੇਣੀ ਚਾਹੀਦੀ ਲੱਗਦੇ ਇੱਥੇ, ਕਿਉਂਕਿ ਹੁਣ ਹਰ ਸਾਲ ਇਹ ਤਾਂ ਤਕਰੀਬਨ ਚੌਥੀ ਵਾਰੀ ਤਾਂ ਇਸ ਮਹੀਨੇ ਦੇ ਵਿੱਚ ਹੀ ਆ ਚੁੱਕਾ ਹੜ੍ਹ ਜੀ ਇੱਥੇ।
ਅਲਾਇਲਪੁਰ ਅਲਾਵਲਪੁਰ ਦਾ ਜਾਂ ਇਹਨਾਂ ਪਿੰਡਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ। ਸਾਡੇ ਤਾਂ ਵੰਡਵਾਂ ਹੀ ਪਾਣੀ ਜਾਂਦਾ, ਇਹ ਖਿਲਰ ਜਾਂਦਾ, ਬੇਂਜ ਪੈ ਜਾਂਦਾ, ਪਰ ਅਲਾਵਲਪੁਰ, ਭਾਣਾ, ਜਿੰਨੇ ਵੀ ਇੱਧਰ ਨੂੰ ਪਿੰਡ ਆ, ਲਕਸੀਆਂ, ਜੋ ਵੀ ਪਿੰਡ ਆ, ਉਹ ਤਾਂ ਉਹਨਾਂ ਦੀ ਫਸਲ ਵੀ ਤੇ ਕੋਠਿਆਂ ਦਾ, ਮਕਾਨਾਂ ਦਾ ਵੀ, ਸੜਕਾਂ ਦਾ ਵੀ ਬਹੁਤ ਭਾਰੀ ਨੁਕਸਾਨ।
ਮਾਲਾ ਲੱਖੀਆਂ
ਹੁਣ ਵੀ ਝੀਲ ਬਣੀ ਪਈ ਆ, ਇਹ ਕੋਈ ਝੀਲ ਦਾ ਹੀ ਪਤਾ ਨਹੀਂ ਕਿੰਨੇ ਕੁ ਦਿਨ, ਹਾਂ ਚੌਥੀ ਵਾਰੀ ਕਰ ਚੁੱਕੀ ਆ, ਤਕਰੀਬਨ ਇੱਕ ਮਹੀਨਾ ਹੀ ਹੋ ਗਿਆ ਇਹ।
ਰੂਪ ਧਾਰਨ ਕਰ ਚੁੱਕੀ ਹੈ ਜੀ।
ਤੁ- ਤੁਹਾਡਾ ਕਿਹੜਾ ਪਿੰਡ ਹੈ ਬਜ਼ੁਰਗੋ?
ਮੇਰਾ ਨਾਲ ਦਾ ਪੰਡੋਰੀਆ ਕਹਿੰਦੇ, ਸਾਡੇ ਖੇਤਾਂ ਨੂੰ ਵੀ, ਸਾਡੇ ਪਿੰਡ ਨੂੰ ਵੀ ਤੇ ਸਾਡੇ ਮਾਰ ਕਰਦਾ। ਮੇਰਾ ਇੱਥੋਂ ਦੋ ਕਿਲੋਮੀਟਰ ਆ। ਇੱਥੇ ਗੁਰਦੁਆਰਾ ਸਾਹਿਬ ਨੈਕੀ ਸਾਹਿਬ ਸੰਤ ਬਾਬਾ ਹਰੀ ਸਿੰਘ ਦੂਏ ਬੈਂਕਿਆਂ ਕੋਲ ਇੱਧਰ ਨੂੰ ਵੀ ਆਣਾ ਜਾਣਾ ਲੋਕਾਂ ਦਾ ਬਹੁਤ ਔਖਾ ਹੋਇਆ। ਲੋਕ ਗੁਰਦੁਆਰਾ ਸਾਹਿਬ ਆਉਣ ਨੂੰ ਵੀ, ਹਸਪਤਾਲ ਆਉਣ ਨੂੰ ਵੀ ਕੋਈ ਰਾਹ ਬੰਨਾ ਹੈ ਹੀ ਨਹੀਂ ਕਈਆਂ ਦਿਨਾਂ ਤੋਂ, ਲੋਕ ਬਹੁਤ ਤੰਗ ਆ ਜੀ ਇੱਧਰ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਪ੍ਰਸ਼ਾਸਨ ਤੋਂ ਫਿਰ ਕੀ ਮੰਗ ਕਰਨਾ ਚਾਹੁੰਦੇ ਹੋ?
ਇਹੀ ਅੱਜ ਤਾਂ ਭਾਈ ਸਾਹਿਬ ਹੋਣੀ ਕਿਹਾ ਵੀ ਸੈਫਨ ਜ਼ਿਆਦੇ ਬਣਨੇ ਚਾਹੀਦੇ ਆ ਤੇ ਪਾਣੀ ਇੱਧਰ ਸਾਡੇ ਚੋ ਚੱਲਦਾ, ਕੁਛ ਉੱਧਰ ਨੂੰ ਕਰ ਦੇਣਾ ਚਾਹੀਦਾ ਪਾਣੀ। ਜੋ ਵੀ ਯੋਗ ਸਮਝਦੇ ਆ ਉਹ ਹਾਲੇ ਤਾਂ ਤੁਰੰਤ ਕਰਨਾ ਚਾਹੀਦਾ, ਵੇਟ ਨਹੀਂ ਕਰਨੀ ਚਾਹੀਦੀ ਵੀ ਹੜ੍ਹੇ ਆਈ ਜਾਣ ਤਾਂ ਫੇਰ ਸੋਚਾਂਗੇ।
ਜੀ ਬਾਈ ਜੀ, ਸਾਈਫਨ ਦੀ ਸਫਾਈ ਤੱਕ ਵੀ ਨਹੀਂ ਕੀਤੀ ਮੈਨੂੰ ਲੱਗਦਾ ਸਹੀ ਤਰ੍ਹਾਂ ਦੇ ਨਾਲ।
ਭਾਜੀ ਭਾਜੀ ਇਹ ਬਰਸਾਤ ਦੇ ਦਿਨਾਂ ਵਿੱਚ ਕੋਈ ਸਾਈਫਨ ਦੀ ਸਫਾਈ ਨਹੀਂ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਭਾਜੀ, ਤੇ ਸਾਈਫਨ ਬਿਲਕੁਲ ਵੀ ਸਾਫ਼ ਨਹੀਂ ਹੈਗੇ ਜੀ। ਚੋਆਂ ਦੀਆਂ ਵੀ ਸਫਾਈਆਂ ਦੀਆਂ ਨਹੀਂ ਹੋਈਆਂ ਇਸ ਵਾਰੀ। ਤੇ ਆਹ ਦੇਖੋ ਸਾਈਫਨ, ਤੁਸੀਂ ਆਪ ਇਸ ਤਰ੍ਹਾਂ ਦੇ ਹਾਲਾਤ ਦੇਖ ਸਕਦੇ, ਸਾਈਫਨ ਬਿਲਕੁਲ ਬਲੌਕ ਹੋ ਚੁੱਕਾ ਸੀ। ਜਿੰਨਾ public ਨੇ ਆਪ ਜਿੰਨਾ ਮਤਲਬ ਜਦੋਂ ਜਦ ਆਪਣਾ ਕੀਤਾ ਮਤਲਬ ਉਹਨਾਂ ਹੋਇਆ, ਬਸ ਉਸ ਤੋਂ ਇਲਾਵਾ ਮਤਲਬ ਜਿ- ਜਿਸ ਹਿਸਾਬ ਨਾਲ ਜ਼ਿਆਦਾ ਇੰਨਾ ਪਾਣੀ ਆਉਣ ਤਾਂ ਸਫਾਈ ਵੀ ਨਹੀਂ ਭਾਜੀ ਕੋਈ ਕਰ ਸਕਦੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਥਾਨਕ ਪਿੰਡ ਵਾਸੀ ਹੈ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਮੰਗ ਇਹੀ ਕੀਤੀ ਹੈ ਕਿ ਇਸ ਤਰ੍ਹਾਂ ਦੇ ਜਿਹੜਾ ਇਹ ਸਾਈਫਨਾਂ ਦਾ ਜਿਹੜਾ ਨਿਰਮਾਣ ਹੈ ਵੱਧ ਤੋਂ ਵੱਧ ਕੀਤਾ ਜਾਵੇ, ਤਾਂ ਜੋ ਜੇਕਰ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਨੇ ਤਾਂ ਪਿੰਡ ਵਾਸੀਆਂ ਨੂੰ ਜਿਹੜਾ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਏ। ਤਾਂ ਦੂਜੇ ਪਾਸੇ ਜਿਵੇਂ ਕਿ ਇਹ ਬਜ਼ੁਰਗਾਂ ਨੇ ਵੀ ਦੱਸਿਆ ਕਿ ਮਹੀਨੇ ਦੇ ਵਿੱਚ ਤਿੰਨ ਤੋਂ ਚਾਰ ਵਾਰ ਇਸ ਤਰ੍ਹਾਂ ਦੇ ਹਾਲਾਤ ਬਣ ਚੁੱਕੇ ਨੇ, ਜੋ ਕਿ ਬੇਹੱਦ ਚਿੰਤਾਜਨਕ ਨੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
Inspiring innovation, G N A University. Inspiring.